ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੰਗ ਮਹੱਲਾ ਚੌਥਾ। ਜਪ ਮਨ ਨਰ ਹਰੇ ਨਰ ਹਰ ਸੁਆਮੀ ਹਰ ਸਗਲ ਦੇਵ ਦੇਵਾ। ਸ੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੋਰਾ।
ਹਾਏ ਵਿਸਰਾਮ। ਜਪ ਮਨ ਨਰ ਹਰੇ ਨਰ ਹਰ ਸੁਆਮੀ, ਇੱਥੇ ਅਰਧ ਵਿਸਰਾਮ। ਹਰ ਸਗਲ ਦੇਵ ਦੇਵਾ, ਇੱਥੇ ਵਿਸਰਾਮ ਹੈ। ਜਪ ਮਨ ਨਰ ਹਰੇ ਨਰ ਹਰ ਸੁਆਮੀ ਹਰ ਸਗਲ ਦੇਵ ਦੇਵਾ। ਸ੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੋਰਾ।
ਰਹਾਉ। ਜਿਤ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ RAM ਗੁਣ ਗਾਵਤੇ। ਤਿਤ ਗ੍ਰਹਿ ਵਾਜੇ ਪੰਚ ਸ਼ਬਦ ਵੱਡ ਭਾਗ ਮਥੁਰਾ।
ਜਿਤ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ RAM ਗੁਣ ਗਾਵਤੇ, ਇੱਥੇ ਵਿਸਰਾਮ ਹੈ। ਤਿਤ ਗ੍ਰਹਿ ਵਾਜੇ ਪੰਚ ਸ਼ਬਦ, ਇੱਥੇ ਠਮਕ, ਵੱਡ ਭਾਗ ਮਥੁਰਾ, ਥੋੜਾ ਜਿਹਾ ਮਥੁਰਾ ਥੋੜਾ ਜਿਹਾ ਕਸ ਕੇ ਬੋਲਣਾ।
ਤੀਨ ਜਨ ਕੇ ਸਭ ਪਾਪ ਗਏ, ਸਭ ਦੁਖ ਗਏ, ਸਭ ਰੋਗ ਗਏ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ। ਤਿਨ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ।
ਇੱਥੇ ਦੋ ਵਿਸਰਾਮ ਹਨ ਇਸ ਪੰਕਤੀ ਦੇ। ਤੇਨ ਜਾਣ ਕੇ ਸਭ ਪਾਪ ਗਏ, ਸਭ ਦੋਖ ਗਏ, ਸਭ ਰੋਗ ਗਏ, ਇੱਥੇ ਵਿਸਰਾਮ ਪਹਿਲਾ ਹੈ। ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ, ਇੱਥੇ ਦੂਸਰਾ ਵਿਸਰਾਮ ਹੈ। ਤੇਨ ਜਾਣ ਕੇ ਹਰ ਮਾਰ ਕੱਢੇ ਪੰਚ ਚੋਰਾ।
ਹਰ ਰਾਮ ਬੋਲਹੁ ਹਰ ਸਾਧੂ ਹਰ ਕੇ ਜਨ ਸਾਧੂ। ਜਗਦੀਸ਼ ਜਪਹੁ ਮਨ ਬਚਨ ਕਰਮ ਹਰ ਹਰ ਆਰਾਧੂ ਹਰ ਕੇ ਜਨ ਸਾਧੂ।
ਇਹ ਵੀ ਦੋ ਵਿਸਰਾਮ ਹਨ। ਹਰ ਰਾਮ ਰਾਮ ਬੋਲੋ ਹਰ ਰਾਮ ਬੋਲੋ ਹਰ ਸਾਧੂ ਹਰ ਕੇ ਜਨ ਸਾਧੂ, ਇੱਥੇ ਪਹਿਲਾ ਵਿਸਰਾਮ ਹੈ। ਹਰ ਰਾਮ ਬੋਲੋ ਹਰ ਸਾਧੂ ਹਰ ਕੇ ਜਨ ਸਾਧੂ। ਜਗਦੀਸ਼ ਜਪੋ ਮਾਨ ਬਚਨ ਕਰਮ ਹਰ ਹਰ ਆਰਾਧੂ, ਇੱਥੇ ਦੂਸਰਾ ਵਿਸਰਾਮ ਹੈ। ਹਰ ਕੇ ਜਨ ਸਾਧੂ।
ਹਰ ਰਾਮ ਬੋਲ ਹਰ ਰਾਮ ਬੋਲ ਸਭ ਪਾਪ ਗਵਾਦੂ।
ਹਰ ਰਾਮ ਬੋਲ ਹਰ ਰਾਮ ਬੋਲ, ਇੱਥੇ ਵਿਸਰਾਮ ਹੈ। ਸਭ ਪਾਪ ਗਵਾਦੂ।
ਨਿਤ ਨਿਤ ਜਾਗਰਣ ਕਰਹੁ ਜਾਗਰਣ, ਨਿਤ ਨਿਤ ਜਾਗਰਣ ਕਰਹੁ ਸਦਾ ਸਦਾ ਆਨੰਦ ਜਪ ਜਗਦੀਸ਼ਵਰਾ।
ਨਿਤ ਨਿਤ ਜਾਗਰਣ ਕਰੋ, ਇੱਥੇ ਵਿਸਰਾਮ। ਸਦਾ ਸਦਾ ਆਨੰਦ ਜਪ ਜਗਦੀਸ਼ਵਰਾ।
ਮਨ ਇੱਛੇ ਫਲ ਪਾਵਹੁ ਸਭੈ ਫਲ ਪਾਵਹੁ, ਧਰਮ ਅਰਥ ਕਾਮ ਮੋਖ। ਜਨ ਨਾਨਕ ਹਰ ਸਿਉ ਮਿਲੇ ਹਰ ਭਗਤ ਤੋਰਾ।
ਇਹ ਇੱਕ ਹੀ ਵਿਸਰਾਮ ਹੈ। ਮਨ ਇੱਛੇ ਫਲ ਪਾਵਹੁ ਸਭੈ ਫਲ ਪਾਵਹੁ, ਧਰਮ ਅਰਥ ਕਾਮ ਮੋਖ, ਇੱਥੇ ਵਿਸਰਾਮ ਹੈ।
ਇੱਥੇ ਵਿਸਰਾਮ।
ਮੋਖ।
ਜਨ ਨਾਨਕ ਹਰ ਹਰ ਸਿਉ ਮਿਲੇ ਹਰ ਭਗਤ ਤੋਰਾ।
ਵਿਸਰਾਮ।
ਸਾਰਗ ਮਹੱਲਾ ਚੌਥਾ। ਜਾਪ ਮਨ ਮਾਧੋ ਮਧਸੂਦਨੋ ਹਰ ਸ੍ਰੀ ਰੰਗੋ ਪਰਮੇਸ਼ਰੋ ਸਤ ਪਰਮੇਸ਼ਰੋ ਪ੍ਰਭ ਅੰਤਰ ਜਾਮੀ।
ਜਪ ਮਨ ਮਾਧੋ ਮਧਸੂਦਨੋ ਹਰ ਸ੍ਰੀ ਰੰਗੋ ਪਰਮੇਸ਼ਰੋ, ਇੱਥੇ ਵਿਸਰਾਮ ਹੈ। ਸਤ ਪਰਮੇਸ਼ਰੋ ਪ੍ਰਭ ਅੰਤਰਜਾਮੀ।
ਸਭ ਦੂਖਨ ਕੋ ਹੰਤਾ ਸਭ ਸੁਖਨ ਕੋ ਦਾਤਾ ਹਰ ਪ੍ਰੀਤਮ ਗੁਣ ਗਾਓ। ਰਹਾਉ।
ਸਭ ਦੂਖਨ ਕੋ ਹੰਤਾ ਸਭ ਸੂਖਨ ਕੋ ਦਾਤਾ, ਇੱਥੇ ਵਿਸਰਾਮ। ਹਰ ਪ੍ਰੀਤਮ ਗੁਣ ਗਾਓ।
ਰਹਾਉ। ਹਰ ਘਾਟ ਘਟੇ ਘਾਟ ਬਸਤਾ ਹਰ ਜਲ ਥਲੇ ਹਰ ਬਸਤਾ ਹਰ ਥਾਨ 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 ਅੰਤਰ ਬਸਤਾ ਮੈਂ ਹਰ ਦੇਖਣ ਕੋ ਚਾਉ।
ਮੈਂ ਹਰ ਇਕੱਠਾ ਨਹੀਂ ਕਹਿਣਾ, ਮੈਂ ਹਰ ਦੇਖਣ ਕੋ ਚਾਉ, ਦੋ ਵਿਸਰਾਮ ਹਨ। ਹਰ ਘਟ ਘਟੇ ਘਟ ਬਸਤਾ, ਇੱਥੇ ਪਹਿਲਾ ਹੈ ਵਿਸਰਾਮ। ਹਰ ਜਲ ਥਲੇ ਹਰ ਬਸਤਾ, ਹਰ ਥਾਨ ਥਨੰਤਰ ਬਸਤਾ, ਇੱਥੇ ਦੂਸਰਾ ਵਿਸਰਾਮ ਹੈ। ਮੈਂ ਹਰ ਦੇਖਣ ਕੋ ਚਾਉ।
ਕੋਈ ਆਵੈ ਸੰਤੋ ਹਰ ਕਾ ਜਨ ਸੰਤੋ ਮੇਰਾ ਪ੍ਰੀਤਮ ਜਨ ਸੰਤੋ।
ਹਾਂਜੀ, ਇੱਥੇ ਵਿਸਰਾਮ ਹੈ। ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਸੰਤੋ, ਮੇਰਾ ਪ੍ਰੀਤਮ ਜਨ ਸੰਤੋ। ਹਾਂਜੀ।
ਮੋਹ ਮਾਰਗ ਦਿਖਲਾਵੈ ਇਸ ਜਨ ਕੇ ਹਉ ਮਲ ਮਲ ਧੋਵਾ ਪਾਓ।
ਤਿਸ ਜਨ ਕੇ ਹਉ ਮਲ ਮਲ ਧੋਵਾ ਪਾਉ।
ਹਰ ਜਨ ਕੋ ਹਰ ਮਿਲਿਆ ਹਰ ਸਰਦਾ ਤੇ ਮਿਲਿਆ ਗੁਰਮੁਖ ਹਰ ਮਿਲਿਆ।
ਹਰ ਜਨ ਕਉ ਹਰ ਮਿਲਿਆ, ਇੱਥੇ ਵਿਸਰਾਮ। ਹਰ ਸਰਦਾ ਤੇ ਮਿਲਿਆ ਗੁਰਮੁਖ ਹਰ ਮਿਲਿਆ। ਹਾਂਜੀ।
ਹਰ ਜਨ ਕੋ ਹਰ ਮਿਲਿਆ ਹਰ ਸਰਦਾ ਤੇ ਮਿਲਿਆ।
ਹਰ ਸਰਦਾ ਤੇ ਮਿਲਿਆ ਗੁਰਮੁਖ ਹਰ ਮਿਲਿਆ।
ਗੁਰਮੁਖ ਹਰ ਮਿਲਿਆ। ਮੇਰਾ ਮਨ ਤਨ ਆਨੰਦ ਭਏ ਮੈਂ ਦੇਖਿਆ ਹਰ ਰਾਉ।
ਜਨ ਨਾਨਕ ਕਉ ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸ਼ਵਰ ਕਿਰਪਾ ਭਈ।
ਜਨ ਨਾਨਕ ਕਉ ਕਿਰਪਾ ਭਈ, ਹਰ ਕੀ ਕਿਰਪਾ ਭਈ, ਇੱਥੇ ਵਿਸਰਾਮ। ਜਗਦੀਸ਼ਵਰ ਕਿਰਪਾ ਭਈ।
ਮੈਂ ਅਨਦਿਨੋ ਸਾਧ ਸਾਧ ਸਦਾ, ਹਰ ਜਪਿਆ ਹਰ ਨਾਉ।
ਮੈਂ ਅਨਦਿਨੋ ਸਾਧ ਸਾਧ ਸਦਾ, ਇੱਥੇ ਵਿਸਰਾਮ। ਹਰ ਜਪਿਆ ਹਰ ਨਾਉ।
ਸਾਰਗ ਮਹੱਲਾ ਚੌਥਾ। ਜਪ ਮਨ ਨਿਰਭਉ।
ਜਪ ਮਨ ਨਿਰਭਉ।
ਸਤ ਸਤ ਸਦਾ ਸਤ। ਨਿਰਵੈਰ ਅਕਾਲ ਮੂਰਤ ਅਜੂਨੀ
ਆਜੂਨੀ ਐੜੀ ਕਰਨਾ।
ਆਜੂਨੀ ਸੰਭਉ। ਮੇਰੇ ਮਨ ਅਨਦਿਨੋ ਧਿਆਇ, ਨਿਰੰਕਾਰ ਨਿਰਾਹਾਰੀ।
ਹਾਂ, ਮੇਰੇ ਮਨ ਅਨਦਿਨੋ ਧਿਆਏ, ਇੱਥੇ ਵਿਸਰਾਮ। ਨਿਰੰਕਾਰ ਨਿਰਾਹਾਰੀ।
ਰਹਾਉ। ਹਰ ਦਰਸ਼ਨ ਕਉ ਹਰ ਦਰਸ਼ਨ ਕਉ ਕੋਟ ਕੋਟ 33 ਸਿੱਧ ਜਤੀ ਜੋਗੀ ਤਟ ਤੀਰਥ ਪਰ ਭਵਨ ਕਰਤ ਰਹਿਤ ਨਿਰਾਹਾਰੀ।
ਹਾਂਜੀ, ਇਹ ਦੋ ਵਿਸਰਾਮ ਹਨ। ਹਰ ਦਰਸ਼ਨ ਕਉ, ਹਰ ਦਰਸ਼ਨ ਕਉ, ਇੱਥੇ ਪਹਿਲਾ ਵਿਸਰਾਮ ਹੈ। ਕੋਟ ਕੋਟ 33, ਇੱਥੇ ਠਮਕ। ਸਿੱਧ ਜਤੀ ਜੋਗੀ, ਇੱਥੇ ਵਿਸਰਾਮ ਹੈ ਦੂਸਰਾ। ਤਾਟ ਤੀਰਥ ਪਰ ਭਵਨ ਕਰਤ, ਪਰ ਭਵਨ ਉਚਾਰਨ ਕਰਨਾ ਹੈ, ਪਰ ਅਤੇ ਭਵਨ ਦੇ ਵਿੱਚ ਡੈਸ਼ ਦੇ ਕੇ ਸੰਬੰਧਕ। ਤਾਟ ਤੀਰਥ ਪਰ ਭਵਨ ਕਰਤ ਰਹਿਤ ਨਿਰਾਹਾਰੀ।
ਤਿਨ ਜਨ ਕੀ ਸੇਵਾ ਥਾਇ ਪਈ, ਜਿਨ ਕਉ ਕਿਰਪਾਲ ਹੋਵਤ ਬਨਵਾਰੀ। ਹਰ ਕੇ ਹੋ ਸੰਤ ਭਲੇ।
ਹਰ ਕੇ ਹੋ ਸੰਤ ਭਲੇ ਤੇ ਊਤਮ ਭਗਤ ਭਲੇ, ਇੱਥੇ ਵਿਸਰਾਮ।
ਹਰ ਕੇ ਹੋ ਸੰਤ ਭਲੇ ਤੇ ਊਤਮ ਭਗਤ ਭਲੇ, ਜੋ ਭਾਵਤ ਹਰ ਰਾਮ ਮੁਰਾਰੀ। ਜਿਨ ਕਾ ਅੰਗ ਕਰੈ ਮੇਰਾ ਸੁਆਮੀ, ਤਿਨ ਕੀ ਨਾਨਕ ਹਰ ਪੈਜ ਸਵਾਰੀ।
ਸਾਰਗ ਮਹੱਲਾ ਚੌਥਾ। ਪੜਤਾਲ। ਜਪ ਮਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ ਸਭ ਸ੍ਰਿਸ਼ਟ ਕਾ ਪ੍ਰਭੂ। ਮੇਰੇ ਮਨ ਹਰ ਬੋਲ ਹਰ ਪੁਰਖ ਅਬਿਨਾਸੀ। ਜਪ ਮਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ ਸਭ ਸ੍ਰਿਸ਼ਟ ਕਾ ਪ੍ਰਭੂ, ਇੱਥੇ ਵਿਸਰਾਮ ਹੈ। ਮੇਰੇ ਮਨ ਹਰ ਬੋਲ ਹਰ ਪੁਰਖ ਅਬਿਨਾਸੀ। ਰਹਾਉ। ਹਰ ਕਾ ਨਾਮ ਅੰਮ੍ਰਿਤ ਹਰ ਹਰ ਹਰੇ, ਸੋ ਪੀਐ ਜਿਸ RAM ਪਿਆਸੀ।
ਹਰ ਆਪ ਦਇਆਲ ਦਇਆ ਕਰ ਮੇਲੈ ਜਿਸ ਸਤਿਗੁਰੂ, ਸੋ ਜਨ ਹਰ ਹਰ ਅੰਮ੍ਰਿਤ ਨਾਮ ਚਕਾਸੀ। ਹਰ ਹਰ ਦਇਆਲ ਦਇਆ ਕਰ ਮੇਲੈ ਜਿਸ ਸਤਿਗੁਰੂ, ਇੱਥੇ ਵਿਸਰਾਮ ਹੈ। ਸੋ ਜਨ ਹਰ ਹਰ ਅੰਮ੍ਰਿਤ ਨਾਮ ਚਖਾਸੀ। ਜੋ ਜਨ ਸੇਵਹਿ ਸਾਧ ਸਦਾ ਮੇਰਾ ਹਰ ਹਰੇ, ਜੋ ਜਨ ਸੇਵਹਿ ਸਾਧ ਸਦਾ ਮੇਰਾ ਹਰ ਹਰੇ, ਤਿਨ ਕਾ ਸਭ ਦੂਖ ਭਰਮ ਭਉ ਜਾਸੀ। ਜਨ ਨਾਨਕ ਨਾਮ ਲਏ ਤਾਂ ਜੀਵੈ, ਜਿਉ ਚਾਤ੍ਰਿਕ ਜਲ ਪੀਐ ਤ੍ਰਿਪਤਾਸੀ। ਹਾਂ, ਜਿਉ ਪਾਠ ਹੈ, ਮੇਰੇ ਜੀਉ ਛਪਿਆ ਹੋਇਆ ਸੀ। ਜਿਉ ਚਾਤ੍ਰਿਕ ਜਲ ਪੀਐ ਤ੍ਰਿਪਤਾਸੀ।
ਸਾਰਗ ਮਹੱਲਾ ਚੌਥਾ। ਜਪ ਮਨ ਸ੍ਰੀ ਸ੍ਰੀ ਰਾਮ।
ਜਪ ਮਨ ਸ੍ਰੀ ਰਾਮ।
ਰਾਮ ਰਮਤ ਰਾਮ।
ਰਮਤ ਨਹੀਂ ਕਹਿਣਾ, ਰਾਮ ਰਮਤ ਰਾਮ।
ਸਤ ਸਤ ਰਾਮ ਬੋਲੋ ਭਈਆ ਸਦ ਰਾਮ ਰਾਮ।
ਬੋਲੋ ਭਈਆ ਸਾਧ ਰਾਮ ਰਾਮ, ਇੱਥੇ ਵਿਸਰਾਮ।
ਰਾਮ ਰਵ ਰਹਿਆ ਸਰਬੱਗੇ।
ਸਰਬੱਗੇ ਕਸ ਕੇ ਬੋਲਣਾ, ਰਾਮ ਰਬ ਰਹਿਆ ਸਰਬੱਗੇ।
ਰਹਾਉ। ਰਾਮ ਆਪੇ ਆਪ, ਰਾਮ ਆਪੇ ਆਪ ਆਪੇ ਸਭ ਕਰਤਾ। ਰਾਮ ਆਪੇ ਆਪ ਆਪ ਸਬਤ ਜੱਗੇ।
ਰਾਮ ਆਪੇ ਆਪ, ਇੱਥੇ ਠਮਕ, ਆਪੇ ਸਭ ਕਰਤਾ, ਇੱਥੇ ਵਿਸਰਾਮ। ਰਾਮ ਆਪੇ ਆਪ, ਇੱਥੇ ਠਮਕ, ਆਪੇ ਸਬਤ ਜੱਗੇ। ਸਬਤ ਥੋੜਾ ਜਿਹਾ ਕਸ ਕੇ ਬੋਲਣਾ, ਜੱਗੇ ਵੀ ਕਸ ਕੇ ਬੋਲਣਾ।
ਜਿਸ ਆਪ ਕਿਰਪਾ ਕਰੇ ਮੇਰਾ ਰਾਮ ਰਾਮ। ਰਾਮ ਰਾਏ ਸੋ ਜਨ ਰਾਮ ਨਾਮ ਲਿਵ ਲਾਗੇ।
ਹਾਂ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਸ ਆਪ ਕਿਰਪਾ ਕਰੇ ਮੇਰਾ RAM RAM, ਇੱਥੇ ਵੀ ਥੋੜੀ ਯਮਕ ਲਾ ਕੇ ਬੋਲਣਾ। ਜਿਸ ਆਪ ਕਿਰਪਾ ਕਰੇ, ਇੱਥੇ ਠਮਕ, ਮੇਰਾ RAM RAM, RAM ਰਾਏ, ਇਹ ਇਕੱਠਾ ਪਾਠ ਹੈ। RAM ਰਾਏ, ਇੱਥੇ ਵਿਸਰਾਮ ਹੈ। ਸੋ ਜਨ RAM ਨਾਮ ਲਿਵ ਲਾਗੇ।
ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ, ਜੋ ਭਗਤਾ ਭਗਤ ਜਨਾ ਕੀ ਪਤ ਰਾਖੈ ਵਿੱਚ ਕਲ ਜੁਗ ਅੱਗੇ।
RAM ਨਾਮ ਕੀ ਉਪਮਾ ਦੇਖੋ ਹਰ ਸੰਤਹੁ, ਇੱਥੇ ਵਿਸਰਾਮ ਹੈ। ਜੋ ਭਗਤ ਜਨਾ ਕੀ ਪਤ ਰਾਖੈ ਵਿੱਚ ਕਲਯੁਗ ਅੱਗੇ।
ਜਨ ਨਾਨਕ ਕਾ ਅੰਗ ਕੀਆ ਮੇਰਾ ਰਾਮ ਰਾਏ।
ਜਨ ਨਾਨਕ ਕਾ ਅੰਗ ਕੀਆ ਮੇਰਾ RAM ਰਾਏ। RAM ਰਾਏ ਇਕੱਠਾ ਹੀ ਪਾਠ ਹੈ।
ਦੁਸ਼ਮਣ ਦੂਖ ਗਏ ਸਭ ਭੱਗੇ।
ਭੱਗੇ ਕਸ ਕੇ, ਦੁਸ਼ਮਨ ਦੂਖ ਗਏ ਸਭ ਭੱਗੇ।
ਸਾਰੰਗ ਮਹੱਲਾ ਪੰਜਵਾ ਚੌਪਦੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕੋ ਬਲ ਜਾਉ। ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ।
ਅੰਤਰ ਪਿਆਸ ਚਾਤ੍ਰਿਕ ਜਿਉ ਜਲ ਕੀ।
ਸਫਲ ਦਰਸ਼ਨ ਕਾਦ ਪਾਉ।
ਪਾਉ ਪੱਪੇ ਕੰਨੇ ਤੇ ਬਿੰਦੀ ਹੈ।
ਰਹਾਉ।
ਹਾਂਜੀ।
ਅਨਾਥਾ ਕੋ ਨਾਥ ਸਰਬ ਪ੍ਰਤਪਾਲਕ, ਭਗਤ ਵਸ਼ਲ ਹਰ ਨਾਉ। ਜਾ ਕਉ ਕੋਇ ਨ ਰਾਖੈ ਪ੍ਰਾਣੀ, ਤਿਸ ਤੂ ਦੇਹ ਆਸਰਾਉ। ਨਿਧਰਿਆ ਧਰ ਨਿਗਤਿਆ ਗਤ, ਨਿਥਾਵਿਆ ਤੂ ਥਾਉ।
ਹਾਂ, ਨਿਧਰਿਆ ਧਰ ਨਿਗਤਿਆ ਗਤ ਨਿਥਾਵਿਆ ਤੂੰ ਥਾਉ।
ਦਹਿ ਦਿਸ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕਸ ਤੇ ਲਾਖ ਲਾਖ ਤੇ ਏਕਾ, ਤੇਰੀ ਗਾਤ ਮਿਤ ਕਹਿ ਨਾ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈਐ, ਸਭ ਤੇਰੋ ਖੇਲ ਦਿਖਾਉ।
ਸਭ ਤੇਰੋ ਖੇਲ ਦਿਖਾਉ।
ਸਾਧਨ ਕਾ ਸੰਗ ਸਾਧ ਸਿਉ ਗੋਸ਼ਟ।
ਹਾਂ, ਸਾਧਨ ਪੋਲਾ ਬੋਲਣਾ, ਸਾਧਨ ਕਾ ਸੰਗ ਸਾਧ ਸਿਓ ਗੋਸ਼ਟ, ਇੱਥੇ ਵਿਸਰਾਮ।
ਹਰ ਸਾਧਨ ਸਿਉ ਲਿਵ ਲਾਉ।
ਹਰ ਸਾਧਨ ਸਿਓ ਲਿਵ ਲਾਓ, ਇੱਥੇ ਸਾਧਨ ਕਸ ਕੇ ਨਹੀਂ ਬੋਲਣਾ।
ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਹ ਦਰਸ ਮਨ ਚਾਉ।
ਸਾਰਗ ਮਹੱਲਾ ਪੰਜਵਾ। ਹਰ ਜੀਅ ਅੰਤਰਜਾਮੀ ਜਾਨ, ਕਰਤ ਬੁਰਾਈ ਮਨੁਖ ਤੇ ਛਪਾਈ।
ਕਰਤ ਬੁਰਾਈ ਮਾਨੁਖ ਕੰਨਾ ਹੈਗਾ, ਮਨੁੱਖ ਨਹੀਂ ਕਹਿਣਾ, ਮਾਨੁਖ ਤੇ ਛਪਾਈ। ਸਾਖੀ ਭੂਤ ਪਵਾਨ।
ਕਰਤ ਬੁਰਾਈ ਮਾਨੁਖ ਤੇ ਛਪਾਈ।
ਮਾਨੁਖ ਇਕੱਠਾ ਹੀ ਬੋਲਣਾ, ਮਨੁੱਖ ਤੇ ਨਹੀਂ ਕਹਿਣਾ।
ਸਾਖੀ ਭੂਤ ਪਵਾਨ। ਰਹਾਉ।
ਮਾਨ ਦਾ ਖਾਧਾ ਹੋਇਆ ਮਾਨੁਖ।
ਬੈਸਨੋ ਨਾਮ ਕਰਤ ਖਟ ਕਰਮਾ, ਅੰਤਰ ਲੋਭ ਜੂਠਾਨ। ਸੰਤ ਸਭਾ ਕੀ ਨਿੰਦਾ ਕਰਤੇ, ਡੂਬੇ ਸਭ ਅਗਿਆਨ। ਕਰਹਿ ਸੋਮ ਪਾਕ ਹਿਰਹਿ ਪਰ ਦਰਬਾ।
ਸੋਮ ਪਾਕ ਇਕੱਠਾ ਹੀ ਪਾਠ ਹੈ, ਵੱਖਰਾ ਲਿਖਿਆ ਹੋਇਆ ਹੈ, ਇਕੱਠਾ ਪਾਠ ਕਰਨਾ ਹੈ। ਕਰਹਿ ਸੋਮ ਪਾਕ ਹਿਰਹਿ ਪਾਰ ਦਰਬਾ, ਇੱਥੇ ਵਿਸਰਾਮ।
ਅੰਤਰ ਝੂਠ ਗੁਮਾਨ, ਸ਼ਾਸਤਰ ਵੇਦ ਕੀ ਵੇਦ ਨਹੀਂ ਜਾਣਹਿ। ਵਿਆਪੇ ਮਾਨ ਕੈ ਕਾਮਾਨ।
ਵਿਆਪੇ ਮਨ ਕੈ ਮਾਨ।
ਸੰਧਿਆ ਕਾਲ ਕਰਹਿ ਸਭ ਵਰਤਾ, ਜੋ ਸਫਰੀ ਦੰਫਾਨ।
ਸੰਧਿਆ ਕਾਲ ਕਰਹਿ ਸਭ ਵਰਤਾ, ਇੱਥੇ ਵਿਸਰਾਮ। ਜੋ ਸਫਰੀ ਦਮਫਾਨ, ਫਫਾ ਬੋਲਣਾ ਹੈ, ਦਮਫਾਨ।
ਪ੍ਰਭੂ ਭੁਲਾਏ ਊਜੜ ਪਾਏ।
ਹਾਂ, ਪ੍ਰਭੂ ਭੁਲਾਏ ਊਜੜ ਪਾਏ, ਇੱਥੇ ਵਿਸਰਾਮ ਹੈ।
ਨਿਹਫਲ ਸਭ ਕਰਮਾਨ। ਸੋ ਗਿਆਨੀ ਸੋ ਵੈਸਨਉ ਪੜਿਆ, ਜਿਸ ਕਰੀ ਕਿਰਪਾ ਭਗਵਾਨ। ਓਨ ਸਤਿਗੁਰ ਸੇਵ ਪਰਮ ਪਦ ਪਾਇਆ।
ਹਾਂ, ਇਹ ਔਨ ਔਨ ਸਤਿਗੁਰ ਸੇਵ ਪਰਮ ਪਦ ਪਾਇਆ।
ਉਦਰਿਆ ਸਗਲ ਬਿਸਵਾਨ। ਕਿਆ ਹਮ ਕਥ ਕਿਛ ਕਥ ਨਹੀਂ ਜਾਣਹਿ, ਪ੍ਰਭ ਭਾਵੈ ਤਿਵੈ ਬੁਲਾਨ। ਸਾਧ ਸੰਗਤ ਕੀ ਧੂਰ ਇਕ ਮੰਗਉ, ਜਨ ਨਾਨਕ ਪਇਓ ਸਰਾਨ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।